Azz News twenty-four ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾ। ਇਸ ਵੇਲੇ ਮੌਜੂਦ ਹਾਂ ਜਲਾਲਾਬਾਦ ਦੇ ਹਰਕ੍ਰਿਸ਼ਨ ਸਿਨੇਮਾ ਵਿਖੇ, ਜਿੱਥੇ ਅੱਜ ਜਲਾਲਾਬਾਦ ਦੇ ਸਾਬਕਾ ਵਿਧਾਇਕ, ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਰਮਿੰਦਰ ਸਿੰਘ ਆਵਲਾ, ਅਕਸਰ ਹੀ ਜਿਹੜਾ ਗਰੀਬਾਂ ਦੀ ਮਦਦ ਕਰਨ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਤੇ ਵੱਖ-ਵੱਖ ਪਲੇਟਫਾਰਮਾਂ ਤੇ ਅਕਸਰ ਹੀ ਦਿਖਾਈ ਦਿੰਦੇ ਨੇ। ਤਾਂ ਅੱਜ ਵੀ ਜਿਹੜਾ ਜਲਾਲਾਬਾਦ ਦੇ ਵਿੱਚ ਸਫਾਈ ਸੇਵਕਾਂ ਲਈ ਅਤੇ ਜਿਹੜੇ ਟਰਾਲੀ ਯੂਨੀਅਨ ਦੇ ਵਿਅਕਤੀਆਂ ਲਈ ਜਿਹੜਾ ਅੱਜ ਕੰਬਲ ਅਤੇ ਜੈਕਟਾਂ ਵੰਡਣ ਲਈ ਆਏ ਹੋਏ ਹਨ। ਆਮ ਲੋਕਾਂ ਨੂੰ ਵੀ ਇਹ ਜੈਕਟਾਂ ਤੇ ਕੰਬਲ ਦਿੱਤੇ ਜਾ ਰਹੇ ਹਨ। ਅਕਸਰ ਹੀ ਜਿਹੜਾ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਤੇ ਰਮਿੰਦਰ ਸਿੰਘ ਆਵਲਾ ਗਰੀਬਾਂ ਦੀ ਮਦਦ ਕਰਦੇ ਦਿਖਾਈ ਦਿੰਦੇ ਨੇ। ਤਾਂ ਅੱਜ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਸਫਾਈ ਸੇਵਕਾਂ ਲਈ ਅਤੇ ਜਲਾਲਾਬਾਦ ਦੇ ਟਰਾਲੀ ਮੋਟਰਸਾਈਕਲ ਟਰਾਲੀ ਯੂਨੀਅਨਾਂ ਦੇ ਵਿਅਕਤੀਆਂ ਲਈ ਜਿਹੜਾ ਠੰਡ ਦੇ ਮੌਸਮ ਨੂੰ ਦੇਖਦੇ ਹੋਏ ਕੰਬਲ ਅਤੇ ਜੈਕਟਾਂ ਵੰਡਣ ਦੇ ਲਈ ਆਏ ਹੋਏ ਹਨ। ਤਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੱਲਬਾਤ ਵੀ ਆਪਾਂ ਕਰਦੇ ਹਾਂ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਹੋਰਾਂ ਦੇ ਨਾਲ।
ਸਫਾਈ ਸੇਵਕਾਂ ਨੂੰ ਕਿ ਸ਼ਹਿਰ ਦੇ ਵਿੱਚ ਜਿਹੜਾ ਹੜਤਾਲ ਦੇ ਕਾਰਨ ਗੰਦ ਆ, ਉਹਨੂੰ ਸਾਫ਼ ਕੀਤਾ ਜਾਏ ਤਾਂ ਜੋ ਸ਼ਹਿਰ ਦੇ ਵਿੱਚ ਸਫਾਈ ਹੋ ਸਕੇ। ਬਹੁਤ ਜ਼ਰੂਰੀ ਆ। ਸਾਰਿਆਂ ਨੇ ਕਿਹਾ ਕਿ ਅਸੀਂ ਦੋ ਦਿਨਾਂ ਦੇ ਵਿੱਚ ਵਿੱਚ ਸਾਰਾ ਸ਼ਹਿਰ, ਸਾਰੀ ਗੰਦਗੀ ਅਸੀਂ ਸਾਫ਼ ਕਰ ਦਿਆਂਗੇ। ਇਹਨਾਂ ਦਾ ਵੀ ਧੰਨਵਾਦ। ਸੀਵਰੇਜ ਦਾ, ਮੋਟਰਾਂ ਦਾ ਪੱਖਾ ਸੜਿਆ, ਪ੍ਰਧਾਨ ਜੀ ਨੇ ਕਿਹਾ ਕਿ ਜਲਦੀ ਅਸੀਂ ਉਹ ਚਲਾ ਦਿਆਂਗੇ। ਤੇ ਸਵੇਰੇ ਸਵੇਰੇ ਠੰਡ ਹੁੰਦੀ ਹੈ, ਮੈਂ ਕਿਹਾ ਕਿ ਸਾਰਿਆਂ ਨੂੰ ਜੈਕਟਾਂ ਦਈਏ ਤਾਂ ਜੋ ਜੈਕਟਾਂ ਜੂਕਟਾਂ ਪਾ ਕੇ ਠੰਡ ਤੋਂ ਵੀ ਬਚਤ ਰਹੇ ਤੇ ਸ਼ਹਿਰ ਦੀ ਵੀ ਸਫਾਈ।
ਆਵਲਾ ਸਾਹਿਬ, ਅੱਜ ਕਿੰਨੀਆਂ ਜੈਕਟਾਂ ਤੇ ਕਿੰਨੇ ਕੰਬਲ ਵੰਡਣ ਜਾ ਰਹੇ ਹੋ?
ਇਹ ਕੋਈ ਗਿਣਤੀ ਨਹੀਂ ਕਰੀ ਕਰੀ ਦੀ, ਜ- ਜਿਹੜਾ ਅਹ, ਉੱਤੋਂ ਵਾਹਿਗੁਰੂ ਦਾ ਹੁਕਮ ਹੁੰਦਾ, ਉਹ ਚੱਲਦਾ ਰਹੀਦਾ ਕੰਮ।
ਜੋ ਮੇਰੀ ਨੌਲੇਜ ਚ ਆਇਆ ਹੈ, ਪ੍ਰਸ਼ਾਸਨ ਨੇ ਕਿਹਾ ਵੀ ਜੋ ਮਤਾ ਹਾਊਸ ਨੇ ਪਾਸ ਕਰਕੇ ਭੇਜਿਆ ਹੈ, ਅਸੀਂ ਅੱਗੇ ਫਾਰਵਰਡ ਕਰ ਦਿਆਂਗੇ ਡਾਇਰੈਕਟਰ ਸਾਹਿਬ ਨੂੰ। ਬਸ ਡਾਇਰੈਕਟਰ ਸਾਹਿਬ ਕੋਲ ਪਾਸ ਹੋ ਕੇ ਆਂਦਾ ਹੈ ਤੇ ਇਹਨਾਂ ਨੂੰ ਅਸੀਂ ਲੈਟਰ ਜਾਰੀ ਕਰਦੇ ਹਾਂ।
ਇੱਕ ਉਹ ਡਿਵਾਈਡਰ ਵਾਲਾ ਵੀ ਮਸਲਾ ਜੋ ਉਲਝਿਆ ਪਿਆ।
ਡਿਵਾਈਡਰ ਵਾਸਤੇ ਵੀ ਅੱਜ ਰਿਪੋਰਟ ਚਲੀ ਗਈ ਹੈ ਪ੍ਰਸ਼ਾਸਨ ਕੋਲ ਤੇ ਉਹ ਡਿਵਾਈਡਰ ਦੀ ਪ- ਮਨਜ਼ੂਰੀ ਭੇਜਦੇ ਨੇ ਤੇ ਅਸੀਂ ਉਹਦਾ ਟੈਂਡਰ ਲਾ ਕੇ ਉਹਨੂੰ ਡਿਮੋਲਿਸ਼ ਕਰ ਦਿਆਂਗੇ।
ਵੇਖੋ, ਸ਼ਹਿਰ ਦੀ ਡਿਵੈਲਪਮੈਂਟ ਲਈ, ਸ਼ਹਿਰ ਦੇ ਫਾਇਦੇ ਲਈ ਕੋਈ ਪੋਲਿਟਿਕਸ ਨਹੀਂ, ਸਾਂਝੇ ਸਾਰਿਆਂ ਦੇ ਸਾਰੇ ਲੀਡਰ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼ਹਿਰ ਦੀ ਸਮੱਸਿਆ ਦੇ ਵਿੱਚ ਕਿਸੇ ਨੂੰ ਇੰਟਰਫੇਰੈਂਸ ਨਹੀਂ ਕਰਨੀ ਚਾਹੀਦੀ, ਸਮੂਥਲੀ ਕੰਮ ਕਰਨਾ ਚਾਹੀਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜੇ ਮੌਕਾ ਦਿੱਤਾ ਹੈ, ਜਿਹਦੇ ਕੋਲ ਜੋ ਪਾਵਰ ਹੈ ਉਹਨੂੰ ਉਹ ਵਰਤ ਕੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ। ਧੰਨਵਾਦ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਰਣਜੀਤ ਸਿੰਘ ਹੈ, ਮੈਂ ਜਲਾਲਾਬਾਦ ਦੇ ਪਿੰਡ ਮੰਡਲ ਦਾ ਰਹਿਣ ਵਾਲਾ।
ਕੀ ਕੰਮ ਕਰਦੇ ਹੋ?
ਮੈਂ ਟਰਾਲੀ ਚਲਾਉਣਾ ਜੀ।
ਤੇ ਅੱਜ ਜਿਹੜਾ ਸਾਬਕਾ ਵਿਧਾਇਕ ਨੇ ਇੱਥੋਂ ਦੇ ਰਮਿੰਦਰ ਸਿੰਘ ਆਵਲਾ, ਉਹਨਾਂ ਦੇ ਵੱਲੋਂ ਅੱਜ ਅ, ਕਈ ਲੋਕਾਂ ਨੂੰ ਜਿਹੜਾ ਕੰਬਲ ਤੇ ਜੈਕਟਾਂ ਵੰਡੀਆਂ ਨੇ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਹੁਣ ਸਰਦੀਆਂ ਦਾ ਦਿਨ ਚੱਲ ਰਹੇ ਨੇ, ਜਿੱਦਾਂ ਕਿ ਅਸੀਂ ਜਾਈਦਾ ਅੰਦਰ ਬਾਹਰ ਜਾਈਦਾ ਤੇ ਸਾਨੂੰ ਬੜੀ ਠੰਡ ਲੱਗਦੀ ਹੈ, ਤੇ ਇਸ ਕਰਕੇ ਬਹੁਤ ਵਧੀਆ ਉਪਰਾਲਾ ਆਪਣੇ ਆਵਲਾ ਸਾਹਿਬ ਦਾ।
ਆਹ ਜੈਕਟ ਦਿੱਤੀ ਤੁਹਾਨੂੰ ਜਿਹੜੀ ਪਾਈ ਹੈ, ਫਿੱਟ ਆਈ ਪੂਰੀ?
ਹਾਂਜੀ ਹਾਂਜੀ, ਫਿੱਟ ਹੈ।